ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਪਹਿਲਾਂ ਤਾਂ ਸਵਾਗਤ ਆ ਮਾਮਾ ਜੀ, ਸਤਿ ਸ਼੍ਰੀ ਅਕਾਲ।
ਜਿਉਂਦੇ ਰਹੋ।
ਕੀ ਹਾਲ ਚਾਲ ਨੇ?
ਐ ਵਧੀਆ, ਸ਼ੁਕਰ ਸ਼ੁਕਰ।
ਕੈਮ?
ਐ ਵਧੀਆ।
ਤੇ ਇੱਕ ਮਾਮਾ ਜੀ ਕਹਿ ਦਈਏ, ਦੇਖੋ ਇੱਕ ਤਾਂ ਹੁੰਦੀ ਪੜਾਸ, ਜਦੋਂ ਆਪਾਂ ਪਹਿਲਾਂ ਪੋਡਕਾਸਟ ਕੀਤਾ ਸੀ, ਉਦੋਂ ਬਾਅਦ ਚ ਫੇਰ ਹੋਰ ਮਨ ਮਨ ਚ ਮੇਰੇ ਸਵਾਲ ਆਏ।
ਹੂੰ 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 ਹੂੰ।
ਹੁਣ ਜਿਵੇਂ ਮੇਰੀ ਉਮਰ ਆ, ਮੈਂ ਅਠਾਰਾਂ ਸਾਲ ਤੋਂ ਕਹਿੰਦਾ ਚੱਲਿਆ, ਹਜੇ ਹਜੇ ਲਈ ਪਿਆ, ਮਿਹਨਤ ਕਰਨੀ, ਬਹੁਤ ਕੁ ਕਰਨਾ ਪਿਆ, ਬਹੁਤ ਗੱਲਾਂ ਬੰਦੇ ਦੇ ਦਿਮਾਗ 'ਚ ਆਉਂਦੀਆਂ, ਤੇ ਜੇ ਗਾਈਡ ਕਰਨ ਵਾਲਾ ਹੋਵੇ, ਆਪਾਂ ਨੂੰ ਹੋਵੇ ਵੀ ਆਹ ਬੰਦੇ ਤੋਂ ਰਾਏ ਲੈ ਕੇ ਆਪਾਂ ਨੂੰ ਸਿੱਖਣ ਨੂੰ ਮਿਲਦਾ, ਤਾਂ ਪੁੱਛ ਲੈਣੀ ਚਾਹੀਦੀ ਹੈ।
ਹੂੰ ਹੂੰ। ਹੂੰ
ਜਿਵੇਂ ਹੁਣ ਆਪਾਂ ਆਮ ਹੀ ਗੱਲ ਕਰਦੇ ਹਾਂ ਮਾਮਾ ਜੀ, ਮੈਨੂੰ ਜੋ ਚੀਜ਼ ਲੱਗਦੀ ਹੈ ਵੀ ਜੇ ਮੈਂ ਹੀ ਇਕੱਲੇ ਨੇ ਜ਼ਿੰਦਗੀ 'ਚ ਕਾਮਯਾਬ ਹੋਣਾ, ਤੇ ਜਿਹੜੀ ਆਪਣੀ ਦਾਦੇ ਦਾਦੀਆਂ ਦੀ, ਨਾਨੇ ਨਾਨੀਆਂ ਦੀ ਪੁਰਾਣੀ ਸੋਚ ਆ, ਕਿਵੇਂ ਮਿਹਨਤ ਕਰਨੀ, ਕੰਮ ਕਰਨਾ, ਇੱਜ਼ਤ ਵਾਲਾ ਕੰਮ ਕਰਨਾ, ਜੇ ਉਹ ਸੋਚ ਲੈ ਕੇ ਮੈਂ ਚੱਲੂ ਤਾਂ ਮੈਂ ਜ਼ਿੰਦਗੀ 'ਚ ਕਾਮਯਾਬ ਆ।
ਹੂੰ ਹੂੰ। ਹੂੰ ਹੂੰ। ਹੂੰ
ਵੀ ਪੁਰਾਣੀ ਸੋਚ ਆ ਜਿਹੜੀ, ਵੀ ਮੈਂ ਓਲਡ ਸਕੂਲ, ਜਿਵੇਂ ਇੰਗਲਿਸ਼ 'ਚ ਕਹਿ ਲਈਏ ਓਲਡ ਸਕੂਲ ਜਿਹੜੀ ਸੋਚ ਆ, ਉਹ ਲੈ ਕੇ ਫਿਊਚਰ 'ਚ ਚੱਲਣਾ।
ਹੂੰ ਹੂੰ
ਹੁਣ ਆਪਾਂ ਜਿਵੇਂ ਆਮ ਹੀ ਦੇਖਦੇ, ਜਿਵੇਂ ਨਾਨੀ ਗੱਲ ਕਰਦੇ ਸੀ, ਜਿਵੇਂ ਹੁਣ ਪੁਰਾਣੀ ਸੋਚ ਦੇ ਵਿੱਚ ਇਹ ਗੱਲਾਂ ਵੀ ਆਉਂਦੀਆਂ, ਜਿਵੇਂ ਮੰਨ ਲਓ ਮੈਂ ਘਰੋਂ ਤੁਰਨ ਲੱਗਾ, ਨਾਨੀ ਮੈਨੂੰ ਕਹਦੇ ਪਾਉਣਾ ਰੁਕ ਜਾ, ਜਾਂ ਬਿੱਲੀ ਰਾਹ ਕੱਟ ਗਈ, ਜਾਂ ਅੜਕ ਗਿਆ ਰੁਕ ਜਾ, ਪਾਣੀ ਪੀ ਕੇ ਜਾਈਂ।
ਹੂੰ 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 ਹੂੰ।
ਵੀ ਜਿਹੜੀਆਂ ਇਹ ਗੱਲਾਂ ਨੇ, ਇਹ ਮਨ ਦੇ ਵਹਿਮ ਆ ਜਾਂ ਇਹ ਗੱਲਾਂ ਦੇ ਵਿੱਚ ਵੀ ਲੌਜਿਕ ਆ?
ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਇੱਕ ਗੱਲ ਤਾਂ ਤੇਰੀ ਜਮਾਂ ਸਹੀ ਆ ਕਿ ਪੁਰਾਣਿਆਂ ਬੰਦਿਆਂ ਦੀ ਸੋਚ ਨੂੰ ਲੈ ਕੇ ਚੱਲਣਾ ਚਾਹੀਦਾ ਪਰ ਉਹ ਐਂ ਨਹੀਂ ਹੁੰਦਾ ਕਿ ਇੱਕ ਹੁੰਦੀ ਆ ਪੁਰਾਣਿਆਂ ਬੰਦੇ ਦੀ ਸੋਚ।
ਜੀ। ਜੀ।
ਸੋਚ ਪਤਾ ਕੀ ਹੁੰਦੀ ਆ? ਸੋਚ ਹੁੰਦੀ ਆ ਨਿਸ਼ਾਨਾ।
ਹੂੰ
ਸੋਚ ਤੱਕ ਪਹੁੰਚਣ ਲਈ ਕੀਤੀ ਗਈ ਮਿਹਨਤ ਤੇ ਇਮਾਨਦਾਰੀ, ਇਹ ਹੋ ਗਿਆ ਉਹਦਾ ਐਫਰਟ, ਇਹਨੂੰ ਲੈ ਕੇ ਚੱਲਣਾ ਹੁੰਦਾ।
ਜੀ। ਜੀ।
ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਅੰਧ ਵਿਸ਼ਵਾਸ, ਕਈ ਵਾਰੀ ਕੀ ਸੋਚਦੇ ਆ ਕਿ ਅਸੀਂ ਅੰਧ ਵਿਸ਼ਵਾਸ ਨੂੰ ਵੀ ਅਸੀਂ ਸੋਚ ਮੰਨ ਲੈਂਦੇ ਆ, ਜਾਂ ਵਹਿਮ, ਜਾਂ ਸਮੇਂ ਦੇ ਨਾਲ ਆਏ ਵੇ, ਜਾਂ ਐਜੂਕੇਸ਼ਨ ਤੋਂ ਬਿਨਾਂ ਆਏ ਵੇ, ਜਾਂ ਕਿਸੇ ਟਾਈਮ ਲੌਜਿਕ ਨਾਲ ਚੱਲੀਆਂ ਵਾਂਗਾਂ ਚੀਜ਼ਾਂ ਜਿਹੜੀਆਂ ਉਦੋਂ ਬਾਅਦ ਉਹ ਮਤਲਬ ਤੋਂ ਬਿਨਾਂ ਹੋ ਗਈਆਂ।
ਹੂੰ ਜੀ।
ਤਾਂ ਕਿਸੇ ਦੀ ਸੋਚ ਨਾਲ ਚੱਲਣਾ ਹੋਰ ਗੱਲ ਆ, ਕਿਸੇ ਦੀਆਂ ਮਾੜੀਆਂ ਆਦਤਾਂ ਨੂੰ ਗ੍ਰਹਿਣ ਕਰਨਾ ਹੋਰ ਗੱਲ ਆ। ਜਦੋਂ ਬੰਦਾ ਮਰ ਜਾਂਦਾ, ਕੋਈ ਬੰਦਾ ਕਿਸੇ ਵੀ ਕਿੰਨਾ ਵੀ ਮਾੜਾ ਹੋਵੇ, ਉਹ ਮਰ ਗਿਆ, ਉਹਦੇ ਭੋਗ ਤੇ, ਉਹਦੇ ਸੱਥਰ ਤੇ ਉਹਦੇ ਬਾਰੇ ਚੰਗੀਆਂ ਚੰਗੀਆਂ ਗੱਲਾਂ ਕੀਤੀਆਂ ਜਾਂਦੀਆਂ।
ਜੀ। ਜੀ।
ਕਾਹਤੋਂ ਕੀਤੀਆਂ ਜਾਂਦੀਆਂ? ਐਂ ਥੋੜ੍ਹਾ ਆ ਕਿ ਮਰੇ ਬਾਰੇ ਚੰਗੀਆਂ ਹੀ ਕਰੀਦੀਆਂ, ਨਹੀਂ।
ਜੀ।
ਉਹਦਾ ਮਤਲਬ ਇਹ ਆ ਕਿ ਉਹਦੀ ਜ਼ਿੰਦਗੀ ਚੋਂ ਚੰਗਾ ਚੰਗਾ ਕੱਢ ਲਓ ਤੇ ਮਾੜਾ ਉਹਦੇ ਨਾਲ ਹੀ ਸਾੜ ਦਿਓ।
ਸਾੜ ਦਿਓ।
ਐਵੇਂ ਹੀ ਦੁਨੀਆ ਅੱਗੇ ਵੱਧਦੀ ਆ।
ਹੂੰ
ਮਤਲਬ ਉਹ ਇੱਕ ਲੌਜਿਕ ਆ ਵੀ ਦੁਨੀਆ ਦਾ ਸਭ ਤੋਂ ਮਾੜੇ ਤੋਂ ਮਾੜਾ ਬੰਦਾ ਵੀ ਮਰਿਆ, ਉਹਦੇ ਮਰਨ ਤੋਂ ਬਾਅਦ ਵੀ ਅਸੀਂ ਉਹਦੀਆਂ ਕੁਛ ਕੁ ਜਿਹੜੀਆਂ ਗੱਲਾਂ ਉਹਨੇ ਜ਼ਿੰਦਗੀ ਚੰਗੀਆਂ ਕੀਤੀਆਂ, ਉਹਨਾਂ ਦਾ ਐਨਾਲਿਸਿਸ ਕਰ ਲਿਆ, ਉਹਨਾਂ ਨੂੰ ਕਿਹਾ ਕਿ ਹਾਂ ਯਾਰ ਆਹ ਬੰਦੇ 'ਚ ਆਹ ਗੁਣ ਸੀ, ਉਹਨੂੰ ਅਸੀਂ ਰੱਖ ਲਿਆ, ਉਹਨੂੰ ਅਸੀਂ ਗ੍ਰਹਿਣ ਕਰ ਲਿਆ, ਬਾਕੀ ਦੀ ਚੀਜ਼ ਨੂੰ ਉਹਦੀ ਉਹਦੀ ਚਿਤਾ ਦੇ ਨਾਲ ਹੀ ਸਾੜਤਾ, ਉਹਦੇ ਭੋਗ ਦੇ ਨਾਲ ਹੀ ਉਹਦਾ ਚੈਪਟਰ ਕਲੋਜ਼ ਕਰਤਾ, ਪਰ ਉਹਦੀਆਂ ਚੰਗੀਆਂ ਚੀਜ਼ਾਂ ਨੂੰ ਰੱਖ ਲਿਆ।
ਹੂੰ ਹੂੰ ਜੀ। ਹੂੰ ਹੂੰ
ਮਤਲਬ ਦੁਨੀਆ ਦੇ ਅਗਲਾ ਨਾ ਯਾਰ ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ। ਨਹੀਂ, ਚੰਗੀ ਚੀਜ਼ ਨਾਲ ਜਾਂਦੀ ਆ।
ਜੀ।
ਕਿਉਂ ਕਹਿੰਦੇ ਲੋਕ ਚੰਗਿਆਈ ਨਾਲ ਜਾਂਦੀ ਆ? ਚੰਗਿਆਈ ਨਾਲ ਐਵੇਂ ਹੀ ਜਾਂਦੀ ਆ ਕਿ ਚੰਗਿਆਈ ਤੁਹਾਡੇ ਮਰਨ ਤੋਂ ਬਾਅਦ ਵੀ ਰੱਖ ਲਈ ਜਾਂਦੀ ਆ।
ਹੂੰ ਸਹੀ ਆ।
ਸਮਝ ਗਿਆ ਨਾ? ਜੇ ਤੁਹਾਡੇ 'ਚ ਜ਼ਿਆਦਾ ਚੰਗਿਆਈਆਂ ਹੋਣਗੀਆਂ ਤਾਂ ਜ਼ਿਆਦਾ ਰੱਖ ਲਈਆਂ ਜਾਣਗੀਆਂ, ਜੇ ਘੱਟ ਹੋਣਗੀਆਂ ਤਾਂ ਘੱਟ। ਤਾਂ ਜਿਹੜੀ ਗੱਲ ਹੈਗੀ ਆ ਵੀ ਪੁਰਾਣਿਆਂ ਬੰਦਿਆਂ ਦੇ ਨਕਸ਼ੇ ਕਦਮਾਂ ਤੇ ਚੱਲਣਾ, ਤਾਂ ਉਹਦਾ ਮਤਲਬ ਉਹਦੀ ਇਮਾਨਦਾਰੀ ਨੂੰ ਫਾਲੋ ਕਰਨਾ, ਉਹਦੀ ਮਿਹਨਤ ਨੂੰ ਫਾਲੋ ਕਰਨਾ, ਠੀਕ ਹੈ ਕਿ ਨਹੀਂ?
ਹੂੰ ਸਹੀ ਆ।
ਜਿਹੜਾ ਹੈਗਾ ਕੁਛ ਟਾਈਮ ਪਹਿਲਾਂ ਵਿਸ਼ਵਾਸ ਬਣੇ ਸੀ, ਹੌਲੀ ਹੌਲੀ ਉਹ ਐਜੂਕੇਸ਼ਨ ਨਹੀਂ ਸੀ, ਅੰਧ ਵਿਸ਼ਵਾਸ ਹੋ ਗਏ। ਜਿਵੇਂ ਉਦਾਹਰਨ ਦੇ ਤੌਰ ਤੇ ਆ ਵੀ ਜਿਵੇਂ ਆਪਾਂ ਕੋਈ ਬੰਦਾ ਘਰੇ ਆਉਂਦਾ, ਉਹਦੇ ਲਈ ਆਪਾਂ ਤੇਲ ਚੋਂਦੇ ਆ, ਤਾਂ ਉਹਦੇ ਪਿੱਛੇ ਦੋ ਲੌਜਿਕ ਮੰਨੇ ਜਾਂਦੇ ਆ।
ਹੂੰ ਜੀ ਜੀ
ਇੱਕ ਲੌਜਿਕ ਆ ਕਿ ਹਮੇਸ਼ਾ ਕੀ ਹੁੰਦਾ ਸੀਗਾ ਕਿ ਇੱਕ ਵੱਡੇ ਬਾਰ ਦੇ ਵਿੱਚ ਇੱਕ ਛੋਟੀ ਬਾਰੀ ਹੁੰਦੀ ਸੀ, ਤਾਂ ਵੱਡੇ ਛੋਟੀ ਬਾਰੀ ਆਉਣ ਜਾਣ ਲਈ ਖੋਲਦੇ ਰਹਿੰਦੇ ਸੀ ਆਪਾਂ, ਵੱਡਾ ਬਾਰ ਕਦੇ ਖੋਲਦੇ ਹੀ ਨਹੀਂ ਸੀ।
ਹਾਂਜੀ। ਜੀ। ਹੂੰ
ਤਾਂ ਜਦੋਂ ਕਿਤੇ ਮੇਲ ਗੇਲ ਆਉਂਦਾ ਸੀ, ਕੋਈ ਵੱਡੇ ਵਿਆਹ ਹੁੰਦਾ ਸੀ, ਉਦੋਂ ਸਾਨੂੰ ਵੱਡਾ ਬਾਰ ਖੋਲ੍ਹਣਾ ਪੈਂਦਾ ਸੀ, ਤਾਂ ਵੱਡਾ ਬਾਰ ਜਾਮ ਹੋ ਜਾਂਦਾ ਸੀ, ਉਦੋਂ ਤੱਕ ਉਹਦੀਆਂ ਚੂਥੀਆਂ ਫਸ ਜਾਂਦੀਆਂ ਸੀ, ਤਾਂ ਸਾਨੂੰ ਉਹਦੀਆਂ ਚੂਥੀਆਂ 'ਚ ਤੇਲ ਪਾਉਣਾ ਪੈਂਦਾ ਸੀ।
ਜੀ। ਜੀ।
ਇੱਕ ਲੌਜਿਕ ਇਹਦੇ ਪਿੱਛੇ ਇਹ ਆ ਬਈ ਉਹਦੇ 'ਚ ਤੇਲ ਪਾਉਣਾ ਪੈਂਦਾ ਸੀ ਤਾਂ ਜੋ ਆਰਾਮ ਨਾਲ ਖੁੱਲ ਜੇ।
ਇਹ ਹੈ ਅਸਲੀ ਜੀ।
ਤਾਂ ਉੱਥੋਂ ਤੇਲ ਚੋਣ ਦੀ ਜਿਹੜੀ ਰਸਮ ਆ, ਜਿਹੜੀ ਹੁਣ ਆਪਾਂ ਕੌਲਿਆਂ ਤੇ ਪਾ ਦਿੰਦੇ ਹਾਂ, ਉਹ ਸ਼ੁਰੂ ਹੋ ਗਈ।
ਹੂੰ
ਦੂਜੀ ਉਹਦੇ ਪਿੱਛੇ ਇੱਕ ਕਹਿੰਦੇ ਹੋਰ ਵੀ ਪਵਿੱਤਰ ਭਾਵਨਾ, ਉਹ ਪਵਿੱਤਰ ਭਾਵਨਾ ਇਹ ਆ ਕਿ ਜਦੋਂ ਕੋਈ ਸਾਡੇ ਮਹਿਮਾਨ ਆਉਂਦਾ ਤਾਂ ਅਸੀਂ ਉਹਦੇ ਲਈ ਤੇਲ ਜਾਂ ਘਿਓ ਚੋਂਦੇ ਹਾਂ।
ਜੀ।
ਅਸੀਂ ਇਹ ਕਹਿੰਦੇ ਹਾਂ ਤੇਲ ਜਾਂ ਘਿਓ ਸਾਡੇ ਘਰ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਹੁੰਦੀ ਸੀ ਉਹਨਾਂ ਦਿਨਾਂ ਦੇ ਵਿੱਚ, ਥੰਦੀ ਚੀਜ਼।
ਹੂੰ ਸਹੀ ਜੀ।
ਤਾਂ ਮਤਲਬ ਅਸੀਂ ਕਹਿੰਦੇ ਸੀਗੇ ਕਿ ਤੇਰੇ ਕਦਮਾਂ 'ਚ ਅਸੀਂ ਆਪਦੇ ਘਰ ਦੀ ਸਭ ਤੋਂ ਕੀਮਤੀ ਚੀਜ਼ ਨਿਛਾਵਰ ਕਰਤੀ ਵੀ ਤੂੰ ਆ, ਤੈਨੂੰ ਅਸੀਂ ਇੰਨੀ ਸ਼ਿੱਦਤ ਨਾਲ ਉਡੀਕ ਰਹੇ ਹਾਂ, ਹਨਾ।
ਕੀਮਤੀ ਚੀਜ਼। ਹੂੰ ਰਿਸਪੈਕਟ ਨਾਲ।
ਮਤਲਬ ਉਸ ਤੋਂ ਬਾਅਦ ਉਹ ਚੀਜ਼ਾਂ ਦੇ ਵਿੱਚ ਉਹ ਫੀਲ ਨਹੀਂ ਰਿਹਾ।
ਹੂੰ ਹੂੰ
ਉਦੋਂ ਬਾਅਦ ਉਹ ਚੀਜ਼ਾਂ ਉਵੇਂ ਬਣ ਗਈਆਂ ਜਿਵੇਂ ਹੁਣ ਆਪਾਂ ਕੋਈ ਕਾਰ ਆ, ਡੋਲੀ ਤੋਰਨ ਵੇਲੇ ਉਹਦੇ ਟਾਇਰਾਂ 'ਤੇ ਪਾਣੀ ਪਾਉਂਦੇ ਆ ਬੁੜੀਆਂ, ਤੁਸੀਂ ਆਮ ਹੀ ਦੇਖਿਓ ਟਾਇਰਾਂ ਟਾਇਰਾਂ 'ਤੇ ਪਾਣੀ ਪਾਉਣਗੇ।
ਸਹੀ ਆ। ਜੀ ਜੀ
ਉਹਦਾ ਮਤਲਬ ਪਹਿਲਾਂ ਉਹ ਗੱਡੇ ਸੀ, ਗੱਡਿਆਂ ਦੇ ਲੱਕੜ ਦੇ ਪਹੀਏ ਹੁੰਦੇ ਸੀ, ਉਹ ਜਦੋਂ ਪਾਣੀ ਸੁੱਕੇ ਚੱਲਦੇ ਸੀ, ਹੁਣ ਉਹਨਾਂ 'ਚ ਕਿਹੜਾ ਬੁਸ਼ ਹੁੰਦਾ ਸੀ, ਬੈਰਿੰਗ ਹੁੰਦਾ ਸੀ ਜਾਂ ਕੁਛ ਹੁੰਦਾ ਸੀ, ਤਾਂ ਉਹ ਚੀਂ ਚੀਂ ਕਰਨ ਲੱਗ ਜਾਂਦੇ, ਘਸਣ ਲੱਗ ਜਾਂਦੇ, ਲੱਕੜ ਲੱਕੜ ਨੂੰ ਵੱਢਣ ਲੱਗ ਜਾਂਦੀ ਸੀ।
ਹੂੰ
ਉਹਦਾ ਇੱਕੋ ਹੀ ਹੱਲ ਹੁੰਦਾ ਸੀ ਕਿ ਉਹਦੇ ਉੱਤੇ ਪਾਣੀ ਪਾ ਦਿਓ। ਤਾਂ ਪਾਣੀ ਲੁਬਰੀਕੈਂਟ ਦਾ ਕੰਮ ਕਰਦਾ ਸੀ, ਜਿਵੇਂ ਗਰੀਸ ਦਾ ਕੰਮ ਕਰਦਾ ਸੀ, ਉਹਦੇ ਨਾਲ ਕੂਲਾ ਹੋ ਜਾਂਦਾ ਸੀ, ਵਧੀਆ ਚੱਲਦਾ ਸੀ।
ਜੀ। ਹੂੰ
ਤਾਂ ਉਹ ਕੀ ਕਰਦੇ ਸੀਗੇ, ਉਹ ਪਹਿਲਾਂ ਜਦੋਂ ਘਰੋਂ ਤੁਰਨ ਲੱਗਦੇ ਉਦੋਂ ਪਾਣੀ ਪਾ ਦਿੰਦੇ ਸੀ ਚੱਕਿਆਂ 'ਤੇ, ਉਦੋਂ ਬਾਅਦ ਰਸਤੇ 'ਚ ਵੀ ਪੰਜ ਸੱਤ ਦਸ ਵਾਰੀ ਪਾਉਂਦੇ ਸੀ, ਉਦੋਂ ਬਾਅਦ ਉਹ ਘਰੇ ਪਹੁੰਚ ਜਾਂਦੇ ਸੀ।
ਹੂੰ ਹੂੰ
ਤਾਂ ਉਹ ਰਥਾਂ ਦੇ ਗੱਡਿਆਂ 'ਤੇ ਪਾਉਂਦੇ ਸੀ। ਉਸ ਤੋਂ ਬਾਅਦ ਉਹ ਰਥਾਂ ਗੱਡਿਆਂ 'ਤੇ ਪਾਣੀ ਪਾਉਣ ਦਾ ਜਿਹੜਾ ਸਿਸਟਮ ਸੀਗਾ, ਹੌਲੀ ਹੌਲੀ ਉਹ ਰੀਤ ਬਣ ਗਈ।
ਉਹ ਰੀਤ
ਹੁਣ ਆਪਾਂ ਕਾਰ ਦੇ ਚੱਕਿਆਂ 'ਤੇ ਵੀ ਘਰੋਂ ਤੁਰਨ ਲੱਗੇ ਪਾਣੀ ਪਾ ਦਿੰਦੇ ਆ ਚੱਕਿਆਂ 'ਤੇ, ਹਨਾ।
ਹਾਂ। ਤੇ ਇੱਕ ਗੱਲ ਹੋਰ ਮਾਮਾ ਜੀ, ਜਿਵੇਂ ਮੈਨੂੰ ਲੱਗਦੀ ਹੈ ਜਾਂ ਆਪਾਂ ਇਹ ਨੋਟ ਕਰਦੇ ਹਾਂ, ਜਿਵੇਂ ਕਹਿ ਲਈਏ ਰਾਤ ਨੂੰ ਨੌ ਵਜੇ ਪੈ ਕੇ ਸਵੇਰੇ ਤਿੰਨ ਵਜੇ ਉੱਠਣ ਵਾਲੀਆਂ, ਸਵੇਰੇ ਉੱਠ ਕੇ ਗੁਰਦੁਆਰੇ ਜਾ ਕੇ ਪਾਠ ਕਰਨ ਵਾਲੀਆਂ, ਗੱਲ ਗੱਲ ਤੇ ਸਾਰਾ ਦਿਨ ਝਿੜਕਣ ਵਾਲੀਆਂ ਵੀ ਕੰਮ ਕਰੋ, ਮਿਹਨਤ ਕਰੋ, ਵੀ ਇਹ ਵੀ ਆ ਸਾਡੀ ਆਖਰੀ ਪੀੜ੍ਹੀ ਕੋਲੇ ਇੱਕ ਆਖਰੀ ਮਾਂ ਪਿਓ ਦੀ ਜਾਂ ਦਾਦੀ ਦਾਦੀਆਂ ਦੀ ਆਖਰੀ ਪੀੜ੍ਹੀ ਰਹਿ ਗਈ।
ਹਾਂ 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 ਹੂੰ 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 ਨਹੀਂ, ਇਹ ਗੱਲ ਨਾ ਮੈਂ ਤੈਨੂੰ ਦੱਸਦਾ ਗਹਿਰੀ, ਇਹਦੇ ਪਿੱਛੇ ਇੱਕ ਕਾਰਨ ਇਹ ਆ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਉਹਨੂੰ ਇਹ ਪਤਾ ਹੈ ਨੌਜਵਾਨ ਬੰਦੇ ਬਾਰੇ ਵੀ ਇਹਦੇ ਕੋਲੇ ਇਹ ਕੀਮਤੀ ਦਿਨ ਥੋੜ੍ਹੇ ਆ।
ਜੀ। ਜੀ ਹੂੰ।
ਪਰ ਨੌਜਵਾਨ ਨੂੰ ਐਂ ਲੱਗਦਾ ਹੁੰਦਾ ਕਿ ਮੈਂ ਐਂ ਹੀ ਰਹਿਣਾ। ਜਿਵੇਂ ਹੁਣ ਤੇਰੀ ਸੋਚ ਆ, ਤੈਨੂੰ ਕਦੇ ਨਹੀਂ ਐਂ ਲੱਗੂਗਾ ਕਿ ਵੀ ਯਾਰ ਆਪਾਂ ਬੁੜੇ ਵੀ ਹੋਣਾ ਜਾਂ ਇਹ ਦਿਨ ਮੁੱਕਣ ਵਾਲੇ ਆ।
ਜੀ ਹੂੰ।
ਪਰ ਸਾਨੂੰ ਪਤਾ ਕਿ ਇਹ ਦਿਨ ਮੁੱਕਣ ਵਾਲੇ ਆ, ਇਹ ਦਿਨ ਮੁੱਕ ਜਾਂਦੇ ਹੁੰਦੇ ਆ।
ਹੂੰ ਹੂੰ ਹੂੰ
ਉਹ ਉਦੋਂ ਪਤਾ ਲੱਗਦਾ ਜਦੋਂ ਇੱਥੇ ਚਿੱਟੇ ਆਉਣੇ ਸਟਾਰਟ ਹੋ ਜਾਂਦੇ ਆ, ਉਦੋਂ ਲੱਗਦਾ ਕਿ ਯਾਰ ਇਹ ਗਵਾਲੇ।
ਹਾਂ
ਤਾਂ ਜਿਹਤੋਂ ਗਵਾਚੇ ਹੁੰਦੇ ਆ ਫਿਰ ਉਹ ਨਿਆਣੇ ਨੂੰ ਘੂਰਦਾ, ਉਹ ਬੂਸਟ ਦਿੰਦਾ, ਉਹ ਕਹਿੰਦਾ ਛਾਂਟਾ ਚੱਕ ਕੇ ਮਾਰਦਾ ਵੀ ਇਹ ਇਹਨਾਂ ਦਿਨਾਂ ਦੇ ਵਿੱਚ ਕੰਮ ਕਰ ਲੇ, ਹਨਾ।
ਹੂੰ
ਨਹੀਂ ਮੁੱਕਦਾ ਨਹੀਂ ਕੁਛ ਵੀ,
ਜੀ
ਸਾਰਾ ਕੁਛ ਹੀ ਉਵੇਂ ਚੱਲਦਾ ਰਹਿੰਦਾ। ਸਮੇਂ ਦੇ ਨਾਲ ਥੋੜ੍ਹਾ ਫਾਰਮੈਟ ਬਦਲ ਜਾਂਦੇ, ਸਮੇਂ ਦੇ ਨਾਲ ਹਾਂ ਬਦਲ ਜਾਂਦਾ, ਪਰ ਨਹੀਂ ਮੁੱਕਦਾ ਨਹੀਂ ਗਾ।
ਹਾਂ, ਚੇਂਜ ਹੋ ਜਾਂਦਾ। ਹੂੰ
ਪੰਜਾਬ ਦਾ ਕਲਚਰ ਏਡੀ ਛੇਤੀ ਨਹੀਂ ਆਏ ਐਂ ਨਹੀਂ ਹੁੰਦਾ ਵੀ ਜੇ ਉਹ ਕਹਿ ਦਈਏ ਵੀ ਬਹੁਤ ਵਾਰ ਅਸੀਂ ਫੋਟੋਆਂ ਦੇਖ ਲੈਂਦੇ ਹਾਂ ਕਿ ਆਹ ਬਜ਼ੁਰਗਾਂ ਦੀ ਸਾਡੀ ਆਖਰੀ ਪੀੜ੍ਹੀ ਆ, ਕਈ ਵਾਰੀ ਫੋਟੋਆਂ ਦੇਖ ਲੈਂਦੇ ਹਾਂ ਮੰਜੇ ਬੁਣਨ ਵਾਲੀ ਸਾਡੀ ਆਖਰੀ ਪੀੜ੍ਹੀ ਆ, ਆਹ ਕੋਟੀਆਂ ਬੁਣਨ ਵਾਲੀ ਸਾਡੀ ਆਖਰੀ ਪੀੜ੍ਹੀ ਆ, ਜਾਂ ਆਹ ਸਾਡੇ ਘੂਰਨ ਵਾਲੀ ਆਖਰੀ ਆ।
ਹਾਂ ਹੂੰ ਹਾਂ, ਸਹੀ ਹੈ।
ਠੀਕ ਆ, ਕੁਛ ਕੁਛ ਚੀਜ਼ਾਂ ਖਤਮ ਹੋ ਜਾਣਗੀਆਂ ਸਮੇਂ ਦੇ ਨਾਲ, ਪਿੱਛੇ ਵੀ ਹੋਈਆਂ, ਬਲਦਾਂ ਨਾਲ ਹਲ ਵਾਹੁਣ ਵਾਲੀ ਪੀੜ੍ਹੀ ਵੀ ਖਤਮ ਹੋਈ ਆ ਪਿੱਛੇ, ਕਣਕਾਂ ਨੂੰ ਗਾਹੁਣ ਵਾਲੀ ਪੀੜ੍ਹੀ ਵੀ ਖਤਮ ਹੋਈ ਆ ਸਾਡੇ ਪਿੱਛੇ।
ਹੂੰ ਜੀ ਜੀ ਜੀ
ਸਣ ਸਾਡੇ ਪਹਿਲਾਂ ਨਾ ਆਹ ਜਿਹੜੇ ਰੱਸੇ ਵੱਟਦੇ ਆ, ਹੁਣ ਤਾਂ ਰੱਸਾ ਮੁੱਲ ਲਿਆਉਂਦੇ ਆ, ਤਾਂ ਪਹਿਲਾਂ ਇਹ ਰੱਸੇ ਬਣਾਉਂਦੇ ਸੀ ਬਜ਼ੁਰਗ, ਪਹਿਲਾਂ ਸਣ ਬੀਜਦੇ ਸੀ, ਫਿਰ ਉਹ ਸਣ ਵੱਢਦੇ ਸੀ, ਫਿਰ ਉਹ ਸਣ ਸਣ ਹੁੰਦੀ ਸੀ, ਸਣ ਹਰ ਹਰ ਤਾਂ ਦੇਖੀ ਹੋਊਗੀ, ਹਰ ਹਰ ਜਾਂ ਜੰਤਰ, ਤਾਂ ਸਣ ਵੀ ਉਸੇ ਤਰ੍ਹਾਂ ਦਾ ਬੂਟੇ ਹੁੰਦੇ ਸਨ ਹਣ ਦੇ, ਗਰਮੀਆਂ ਦਾ ਹੀ ਮਤਲਬ ਫਸਲ ਹੈ, ਪਟਸਣ ਕਹਿੰਦੇ ਵੈਸੇ ਉਹਨੂੰ, ਜੇ ਉਹਨੂੰ ਆਪਾਂ ਸਰਚ ਕਰਨਾ ਹੋਵੇ ਤਾਂ ਪਟਸਣ, ਤੇ ਆਪਾਂ ਕਹੇ ਸਣ ਕਹਿ ਦਿੰਦੇ।
ਜੀ ਜੀ ਹੂੰ ਹੂੰ ਜੀ ਜੀ ਹਾਂਜੀ। ਹੂੰ
ਉਹ ਸਣ ਬੀਜਣੀ ਬਜ਼ੁਰਗਾਂ ਨੇ, ਫਿਰ ਉਹ ਸਣ ਵੱਢਣੀ, ਫਿਰ ਉਹ ਸਣ ਦੱਬ ਕੇ ਆਉਣੀ, ਹਨਾ ਚਾਚਾ, ਦੱਬ ਕੇ ਆਉਂਦੇ ਹੁੰਦੇ, ਫਿਰ ਉਹ ਦੱਬਣੀ ਛੱਪੜ 'ਚ, ਫਿਰ ਉਹ ਗਲ ਜਾਂਦੀ ਸੀ, ਫਿਰ ਉਹਨੂੰ ਕੱਢ ਕੇ ਲਿਆਉਣਾ, ਫਿਰ ਉਹ ਛੱਪੜ 'ਚ ਵੀ ਸਾਰੇ ਪਿੰਡ ਦੀ ਸਣ ਦੱਬੀ ਹੁੰਦੀ ਸੀ, ਤਾਂ ਉਹ ਛੱਪੜ ਦੇ ਵਿੱਚ ਦੱਬੀ ਦੀ ਵੀ ਨਿਸ਼ਾਨੀ ਰੱਖਣੀ, ਕਾਨਾ ਖੜਾ ਕਰਨਾ, ਕਿਸੇ ਨੇ ਕੁਛ ਰੱਖਣਾ, ਕਿਸੇ ਨੇ ਛੱਪੜ ਦੇ ਕਿਨਾਰੇ ਤੇ ਨਿਸ਼ਾਨੀ ਲਾਉਣੀ ਵੀ ਸਾਡੀ ਆਹ ਹੈ, ਸਾਡੀ ਆਹ।
ਜੀ ਜੀ ਹੂੰ ਜੀ ਜੀ ਹਾਂ ਹਾਂ
ਫਿਰ ਉਹ ਪੂਲੀਆਂ ਵੀ ਗਿਣ ਕੇ ਨੱਪਣੀਆਂ।
ਹੂੰ
ਕਈ ਵਾਰੀ ਐਂ ਵੀ ਹੋ ਜਾਂਦਾ ਸੀ ਵੀ ਤੂੰ ਪੰਦਰਾਂ ਪੂਲੀਆਂ ਨੱਪੀਆਂ ਜਾਂ ਪੱਚੀ ਨੱਪੀਆਂ ਤੇ ਤੂੰ ਪੈਂਤੀ ਵਾਲੀਆਂ ਕੱਢ ਲਵੇਂ ਕਿਸੇ ਦੀਆਂ, ਹੋ ਜਾਂਦਾ ਸੀ, ਗਲਤੀਆਂ ਹੋ ਜਾਂਦੀਆਂ, ਨਿਸ਼ਾਨੀਆਂ ਬਦਲਦੇ ਸੀ ਲੋਕ, ਗਲਤ ਕਰ ਦਿੰਦੇ ਸੀ, ਐਵੇਂ ਹੁੰਦਾ, ਸ਼ਰਾਰਤਾਂ ਵੀ ਸੀ।
ਹੂੰ ਜੀ ਹੂੰ ਜੀ ਹਾਂ ਜੀ
ਫਿਰ ਉਹ ਉਹ ਸਣ ਕੱਢ ਕੇ ਲਿਆਉਣੀ, ਫਿਰ ਉਹ ਸਣ ਨੂੰ ਉਹਦੀ ਛਿੱਲ ਦੇੜਨੀ, ਫਿਰ ਉਹ ਛਿੱਲ ਦੇੜ ਕੇ ਫਿਰ ਉਹਨੂੰ ਬਜ਼ੁਰਗਾਂ ਨੇ ਐਂ ਗੋਲਾ ਐਂ ਬਣਾ ਕੇ ਫਿਰ ਉਹਨੂੰ ਵੱਟ ਦੇਣਾ, ਫਿਰ ਉਹ ਵੱਟ ਦੇ ਦੇ ਕੇ ਕਹਿਰਾ ਕਹਿਰਾ ਵੱਟ ਦੇ ਕੇ ਪਹਿਲਾਂ ਤਾਂ ਰੱਖਣੀਆਂ, ਫਿਰ ਉਹ ਤਿੰਨ ਲੜਾ ਜੇ ਰੱਸਾ ਬਣਾਉਣਾ, ਫਿਰ ਉਹਨੂੰ ਪਹਿਲਾਂ ਤਿੰਨ ਲੜ, ਪਹਿਲਾਂ ਕੱਲੀ ਕੱਲੀ ਲੜੀ ਬਣਾਉਣੀ, ਫਿਰ ਉਹ ਤਿੰਨ ਲੜੀਆਂ ਨੂੰ ਇੱਕ ਦੂਜੇ ਨਾਲ ਮੇਲਣਾ, ਫਿਰ ਮੇਲ ਕੇ ਤਿੰਨ ਲੜ ਇੱਕ ਜਾਣੇ ਨੇ ਐਂ ਡੱਕੇ ਨਾਲ ਐਂ ਕਰੀ ਜਾਣਾ ਮੇਲਣਾ।
ਹੂੰ ਜੀ। ਹੂੰ ਜੀ। ਹੂੰ
ਮਤਲਬ ਜੇ ਕਵੇਂ ਪੀੜ੍ਹੀਆਂ ਪਹਿਲਾਂ ਵੀ ਖਤਮ ਹੋਈਆਂ, ਇਹ ਕੰਮਾਂ ਵਾਲੀਆਂ ਹੋਈਆਂ।
ਹੂੰ
ਹੁਣ ਸਾਣ ਵੱਟਣ ਵਾਲੀ ਪੀੜ੍ਹੀ ਸਾਡੇ ਹੈ ਨਹੀਂ ਗੀ, ਉਹ ਪੀੜ੍ਹੀ ਗਈ ਹੋਈ ਆ।
ਹੂੰ ਖਤਮ ਹੋ ਗਈ।
ਤਾਂ ਪੀੜ੍ਹੀਆਂ ਤਾਂ ਲੰਘਣੀਆਂ ਹੀ ਆ, ਜਿਹੜੇ ਸਮੇਂ ਦੇ ਹਿਸਾਬ ਨਾਲ ਕੰਮ ਉਦੋਂ ਸੀਗੇ ਤੇ ਅੱਜ ਨਹੀਂ ਗੇ, ਉਹ ਪੀੜ੍ਹੀਆਂ ਲੰਘ ਜਾਣਗੀਆਂ। ਪਰ ਯਾਰ ਹਾਂ, ਜਵਾਕਾਂ ਨੂੰ ਸਿੱਖਿਆ ਦੇਣ ਵਾਲੀਆਂ ਨਹੀਂ ਲੰਘਣਗੀਆਂ, ਇਹ ਪਹਿਲਾਂ ਤੋਂ ਚੱਲਦੀਆਂ ਆਈਆਂ, ਇਹ ਸਾਡੇ ਕਲਚਰ 'ਚ ਇਹ ਖੂਨ 'ਚ ਇਹ ਰਹੂਗਾ ਹੀ।
ਇਹ ਬਖਸ਼ੀ ਆ।
ਹਾਂ, ਜਦੋਂ ਤੁਸੀਂ ਬੁੜੇ ਹੋ ਜਾਓਗੇ ਤੁਸੀਂ ਵੀ ਨਿਆਣਿਆਂ ਨੂੰ ਘੂਰਨ ਵਾਲੇ ਤਾਂ ਹੋ ਹੀ ਜਾਓਗੇ, ਐਡਾ ਕੁ ਤਾਂ ਚੱਲੂਗਾ ਹੀ ਕੰਮ।
ਹਾਂ ਬਈ ਸਮੇਂ ਦੇ ਹਿਸਾਬ ਨਾਲ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਮੋਟੀਆਂ ਮੋਟੀਆਂ ਕਹਿ ਲਈਏ ਉਹ ਗਾਇਬ ਹੋ ਜਾਂਦੀਆਂ
ਹਾਂ ਹਾਂ, ਮੋਟੀਆਂ ਬਦਲ ਜਾਂਦੀਆਂ ਮਤਲਬ, ਪਰ ਹਾਂ ਸਮੇਂ ਦੇ ਹਿਸਾਬ ਨਾਲ, ਕੰਮਾਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ। ਹੁਣ ਜਿਵੇਂ ਮੈਂ ਮਤਲਬ ਮੈਂ ਉਹ ਸਣ ਨੂੰ ਵੱਟਦੇ ਦੇਖਣ ਵਾਲੇ ਬਜ਼ੁਰਗਾਂ ਦੀ ਆਖਰੀ ਪੀੜ੍ਹੀ ਆ ਵੀ ਜਿਹਨੇ ਉਹ ਵੱਟਦੀ ਦੇਖੀ ਆ ਸਣ, ਤੇ ਤੁਹਾਡੇ ਵਾਲੀ ਜਨਰੇਸ਼ਨ ਨੇ ਉਹ ਵੱਟਦੇ ਵੀ ਨਹੀਂ ਦੇਖੇ, ਹਨਾ।
ਜੀ। ਹੂੰ ਹਾਂ ਸਹੀ ਹੈ।
ਤੇ ਜਦੋਂ ਉਹ ਜਿਹੀ ਚੀਜ਼ ਦੇਖੀ ਆ, ਆਪ ਦੇਖੀ ਆ, ਤੁਸੀਂ ਨਹੀਂ ਦੇਖੀ, ਉਹ ਦੇਖਣ ਦੱਸਣ ਦੇ ਵੀ ਬਹੁਤ ਸਵਾਦ ਆਉਂਦਾ ਵੀ ਐਂ ਹੁੰਦਾ ਸੀ, ਕਿਉਂਕਿ ਸਾਹਮਣੇ ਵਾਲਾ ਇੰਟਰਸਟ ਨਾਲ ਸੁਣਦਾ।
ਹੂੰ ਹਾਂ
ਤਾਂ ਮਤਲਬ ਧਰਤੀ ਆ ਯਾਰ, ਇਹਨੇ ਅੱਗੇ ਨੂੰ ਹੀ ਘੁੰਮਣਾ, ਸਮਾਂ ਘੜੀ ਨੇ ਉਹਨੇ ਅੱਗੇ ਨੂੰ ਹੀ ਘੁੰਮਣਾ।
ਸਹੀ ਹੈ।
ਤਾਂ ਜਿਹੜਾ ਪਿਛਲਾ ਸੈਕਿੰਡ ਲੰਘ ਗਿਆ ਉਹ ਪਿੱਛੇ ਹੀ ਲੰਘ ਗਿਆ, ਉਹਨੇ ਅੱਗੇ ਆਉਣਾ ਹੀ ਨਹੀਂ ਦੁਬਾਰਾ।
ਹੂੰ ਸਹੀ ਹੈ।
ਤਾਂ ਇਹਦੇ ਵਾਸਤੇ ਬਾਹਲਾ ਜ਼ਿਆਦਾ ਵੀ ਨਹੀਂ ਦਿਮਾਗ ਤੇ ਏਡਾ ਵੀ ਲੋੜ ਵਾਲੀ ਗੱਲ ਹੁੰਦੀ ਵੀ ਜਿਹੜਾ ਪਿਛਲਾ ਸੈਕਿੰਡ ਲੰਘ ਗਿਆ, ਇਹ ਤਾਂ ਕੁਦਰਤ ਦਾ ਵਿਧਾਨ ਹੀ ਹੈ, ਇਹਨੇ ਤਾਂ ਅੱਗੇ ਹੀ ਚੱਲਣਾ।
ਹੂੰ ਸੱਚ ਇੱਕ ਉਹ ਬੜਾ ਮਾਮਾ ਜੀ, ਹੁਣ ਵੀ ਰੀਲਾਂ ਚੱਲਦੀਆਂ, ਪਹਿਲਾਂ ਦੋ ਹਜ਼ਾਰ ਪਹਿਲਾਂ ਚੱਲਦੀਆਂ ਸੀ, ਦੋ ਹਜ਼ਾਰ ਪੰਜ 'ਚ ਕਹਿੰਦੇ ਧਰਤੀ ਬਲਾਸਟ ਹੋ ਜਾਣੀ ਹੈ, ਫਿਰ ਕਹਿੰਦੇ ਪੰਦਰਾਂ 'ਚ ਹੋ ਜਾਣੀ ਹੈ, ਫਿਰ ਕਹਿੰਦੇ ਚੌਵੀ 'ਚ ਹੋ ਜਾਣੀ ਹੈ, ਹੁਣ ਕਹਿੰਦੇ ਪੈਂਤੀ 'ਚ ਹੋਣੀ ਹੈ।
ਹਾਂ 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 ਹੂੰ ਹੂੰ ਇਹ ਇਹ ਤੈਨੂੰ ਮੈਂ ਦੱਸਦਾ ਇਹ ਕੌਣ ਕਹਿੰਦਾ, ਇਹ ਪਤਾ ਕੌਣ ਕਹਿੰਦਾ?
ਹੂੰ ਜੀ।
ਜਦੋਂ ਨਾ ਕਿਸੇ ਬੰਦੇ ਦੀ ਉਮਰ ਪੰਤਾਲੀ ਕੁ ਸਾਲ ਦੀ ਹੋ ਜਾਂਦੀ ਹੈ ਨਾ, ਉਦੋਂ ਨਾ ਉਹਨੂੰ ਆਪਦੀ ਮੌਤ ਦਿਸਣ ਲੱਗ ਜਾਂਦੀ ਹੈ ਵੀ ਮੈਂ ਤਾਂ ਇਦੂੰ ਗਾਂਹ ਪੰਜਾਂ ਦਸਾਂ ਸਾਲਾਂ ਨੂੰ ਬੁੜਾ ਹੋ ਜਾਣਾ, ਮਰ ਜਾਣਾ, ਹੱਥ ਪੈਰ ਕੰਮ ਕਰਨ ਨੂੰ ਹਟ ਜਾਣੇ ਆ।
ਅੱਛਾ ਠੀਕ ਹੈ।
ਫਿਰ ਉਹ ਸੁੱਖ ਸੁੱਖਦਾ ਵੀ ਇਦੋਂ ਪਹਿਲਾਂ ਮੈਂ ਇਕੱਲਾ ਮਰਾਂ ਭਰਾ ਵਿਹੜਾ ਛੱਡ ਕੇ, ਵੀ ਮੈਂ ਐਵੇਂ ਆਪਦੇ ਆਪ ਨੂੰ ਜਸਟੀਫਾਈ ਕਰਾਂ ਵੀ ਪੰਜਾਂ ਸੱਤਾਂ ਸਾਲਾਂ 'ਚ ਤਾਂ ਸਾਰੀ ਦੁਨੀਆ ਹੀ ਤਬਾਹ ਹੋਣ ਵਾਲੀ ਹੈ।
ਹਾਂ
ਤਾਂ ਇਹ ਆਮ ਤੌਰ ਤੇ ਜਿਹੜੀ ਅਫਵਾਹ ਫੈਲਾਈ ਜਾਊਗੀ, ਇਹਦੇ ਪਿੱਛੇ ਤੁਸੀਂ ਬੈਕਗ੍ਰਾਉਂਡ ਭਾਲ ਲਿਓ, ਪੰਜਾਹ ਪੰਤਾਲੀ ਸਾਲ ਦੇ ਲੋਕ ਹੀ ਇਸ ਤਰ੍ਹਾਂ ਦੀ ਅਫਵਾਹ ਨੂੰ ਜ਼ਿਆਦਾ ਜਨਮ ਦੇਣਗੇ ਤੇ ਇਸ ਤੇ ਜ਼ਿਆਦਾ ਗੌਰ ਕਰਨਗੇ, ਇਸ ਦੀ ਜ਼ਿਆਦਾ ਪ੍ਰਚਾਰ ਕਰਨਗੇ, ਗੌਰ ਕਰਨਗੇ, ਕਿਉਂਕਿ ਉਹਨੂੰ ਐਂ ਲੱਗਦਾ ਹੁੰਦਾ ਵੀ ਯਾਰ ਮੇਰੇ ਕਿਤੇ ਹੁੰਦੇ ਹੁੰਦੇ ਹੀ ਸਾਰਾ ਕੰਮ ਤਾਂ ਹੋ ਜਾਏ ਨਾ ਕੰਮ, ਤਾਂ ਗੱਲ ਬਣ ਜੇ, ਕਿਤੇ ਮੈਨੂੰ ਭਰਿਆ ਵਿਹੜਾ ਛੱਡ ਕੇ ਨਾ ਜਾਣਾ ਪਵੇ।
ਜੀ। ਉਹ ਉਹ ਸੁਣ ਕੇ ਮੇਰੇ ਹਾਂ ਹਾਂ ਹੂੰ ਜੀ।
ਪਰ ਇਹ ਵਿਧੀ ਵਿਧਾਨ ਆ, ਇਹ ਐਂ ਚੱਲੀ ਜਾਣੀ ਆ ਧਰਤੀ।
ਇਹ ਇਹ ਐਂ ਸੁਣ ਕੇ ਮੇਰੇ ਵਰਗਾ ਉਹ ਚਾੜ ਦਿੰਦਾ ਰੀਲ,
ਹਾਂ, ਉਹ ਫਿਰ ਥੋੜਾ ਜਿਹਾ ਉਦੋਂ ਤਾਂ ਵਿਊ ਗੇਮ ਹੋ ਜਾਂਦੀ ਹੈ ਨਾ, ਵਿਊ ਗੇਮ ਹੋ ਜਾਂਦੀ, ਉਹ ਆਪਾਂ ਕਰਦੇ ਹਾਂ, ਸਾਰੇ ਹੀ ਕਰਦੇ ਹਾਂ, ਪਰ ਵੈਸੇ ਮਾੜੀਆਂ ਗੱਲਾਂ ਨਾਲ ਨਹੀਂ ਕਰਨੀ ਚਾਹੀਦੀ।
ਵਿਊ ਗੇਮ ਹੋ ਜਾਂਦੀ ਹੈ। ਹਾਂ ਸਹੀ ਹੈ। ਹੂੰ
ਚੰਗਾ ਕੁਛ ਬਹੁਤ ਆ। ਮੈਂ ਆਪਦੇ YouTube ਦੇ ਇਸ ਚਾਰ ਸਾਲ ਦੇ ਪੰਜ ਸਾਲ ਦੇ ਕਰੀਅਰ 'ਚ ਇਹ ਦੇਖਿਆ ਵੀ ਨੈਗੇਟਿਵਿਟੀ ਕਿਸੇ ਦੀ ਕ੍ਰਿਟਿਸਿਜ਼ਮ
ਜੀ ਜੀ।
ਤੋਂ ਬਿਨਾਂ ਵੀ ਬਹੁਤ ਵਿਊ ਆਉਂਦੇ ਆ, ਲੱਖਾਂ ਮਿਲੀਅਨਾਂ ਚ ਵਿਊ ਆਉਂਦੇ ਆ। ਜੇ ਤੁਸੀਂ ਬਗੈਰ ਕੰਟਰੋਵਰਸੀ ਤੋਂ, ਬਗੈਰ ਨੈਗੇਟਿਵਿਟੀ ਤੋਂ, ਬਗੈਰ ਕਿਸੇ ਦੀਆਂ ਲੱਤਾਂ ਖਿੱਚਣ ਤੋਂ, ਬਗੈਰ ਕਿਸੇ ਨਾਲ ਜੈਲਸ ਕਰਨ ਤੋਂ, ਸਿਰਫ ਆਪਣਾ ਮਸਤ ਪੋਜ਼ਿਟਿਵਿਟੀ ਨਾਲ ਵੀ ਅਗਲਾ ਕਹਿੰਦਾ ਚੰਗੀ ਗੱਲ ਸੁਣਦੇ ਨਹੀਂ।
ਕੰਟਰੋਵਰਸੀ ਤੋਂ ਬਗੈਰ, ਜੀ। ਹਾਂ,
ਮੈਂ ਯਾਰ ਮੈਂ ਬੈਠਾ ਯਾਰ, ਮੈਂ ਕਹਿੰਦਾ ਵੀ ਚੰਗੀਆਂ ਗੱਲਾਂ ਦੀਆਂ ਵੀਡੀਓ ਮਿਲੀਅਨਾਂ ਚ ਗਈਆਂ ਯਾਰ।
ਸਹੀ ਹੈ।
ਉਹ ਮੁੰਡੇ ਯਾਰ ਪੈਂਕਾ ਯਾਰਗਾ, ਉਹ ਚੰਗੀ, ਉਹ ਮਾੜਾ ਬੋਲਦਾ?
ਹੂੰ ਹਾਂਜੀ, ਨਾ, ਸਹੀ ਹੈ।
ਚੰਗਾ ਹੀ ਬੋਲਦਾ ਨਾ, ਮਿਲੀਅਨਾਂ 'ਚ ਦੇਖਦੇ ਆ ਲੋਕ।
ਹੂੰ ਹਾਂਜੀ, ਮਿਲੀਅਨ ਚ ਦੇਖਦੇ ਲੋਕ।
ਉਹਦਾ ਭਰਾ ਹੈਰੀ ਆ, ਚੰਗਾ ਹੀ ਬੋਲਦਾ ਨਾ, ਮਿਲੀਅਨਾਂ 'ਚ ਦੇਖਦੇ ਆ ਲੋਕ। ਉਹ ਮੁੰਡਾ ਸੁੱਖ ਜੌਲ ਆ, ਚੰਗਾ ਹੀ ਕਰਦਾ ਨਾ, ਸਰੀਰ ਸਰੂਰ ਬਣਾਇਆ, ਘੈਂਟ ਹੀ ਆ ਨਾ ਕੰਮ, ਮਿਲੀਅਨਾਂ 'ਚ ਜਾਂਦਾ ਯਾਰ।
ਹੂੰ ਜੀ।
ਕਿਉਂ ਨਹੀਂ ਚੰਗਾ ਦੇਖਦੇ ਲੋਕ? ਦੇਖਦੇ ਆ। ਚੰਗਾ ਕਰਨ ਵਾਲਾ ਬਣੋ, ਚੰਗੇ ਨੂੰ ਕਰੋ ਚੰਗੇ ਤਰੀਕੇ ਨਾਲ।
ਫੋਲੋ ਵੀ ਕਰਦੇ ਆ। ਹੂੰ
ਬਹੁਤ ਵਾਰ ਸਾਡਾ ਮਕਸਦ ਚੰਗਾ ਹੁੰਦਾ ਸੀ, ਚੰਗੇ ਤਰੀਕੇ ਨਾਲ ਕੰਮ ਨਹੀਂ ਕਰਦੇ। ਬਹੁਤ ਵਾਰ ਸਾਡਾ ਕੰਮ ਚੰਗੇ ਤਰੀਕੇ ਦਾ ਹੁੰਦਾ, ਸਾਡਾ ਮਕਸਦ ਨਹੀਂ ਵਧੀਆ ਹੁੰਦਾ।
ਹੂੰ
ਤਾਂ ਥੋੜਾ ਐਂਟਰਟੇਨ ਹੋਵੇ ਉਹਦੇ ਵਿੱਚ, ਥੋੜਾ ਗੱਲ ਕਰਨ ਦਾ ਤਰੀਕਾ ਹੋਵੇ, ਥੋੜਾ ਕੰਮ ਵਧੀਆ ਹੋਵੇ। ਮੈਂ ਆਮ ਹੀ ਤੈਨੂੰ ਪਿੱਛੇ ਆਪਾਂ ਕੱਦੂ ਕਰਦੇ ਸੀ ਟਰੈਕਟਰ ਤੇ, ਮੈਂ ਤੈਨੂੰ ਉਹਦੇ ਗੱਲ ਨਹੀਂ ਕੀਤੀ ਕਿ ਅਸਲ ਦੇ ਵਿੱਚ ਬਹੁਤ ਮਿਹਨਤ ਮਾਇਨਾ ਨਹੀਂ ਰੱਖਦੀ ਯਾਰ।
ਹਾਂਜੀ। ਹੂੰ
ਤੁਸੀਂ ਕਿਹੜੇ ਕੰਮ ਵਾਸਤੇ ਮਿਹਨਤ ਕਰਦੇ ਆ, ਉਹ ਮਾਇਨਾ ਰੱਖਦੀ ਆ।
ਸਹੀ ਹੈ ਜੀ,
ਮਿਹਨਤ ਤਾਂ ਰਕਸ਼ੇ ਵਾਲਾ ਵੀ ਬਹੁਤ ਕਰਦਾ ਸਾਰੀ ਦਿਹਾੜੀ, ਪਰ ਉਹਦੀ ਮਿਹਨਤ ਨਾਲ ਸਾਰੀ ਜ਼ਿੰਦਗੀ ਉਹ ਰਕਸ਼ਾ ਹੀ ਚਲਾਉਂਦਾ।
ਸਹੀ ਹੈ
ਤਾਂ ਮਿਹਨਤ ਕਿਹੜੀ ਗੱਲ ਲਈ ਕਰਦੇ ਆ, ਇਹ ਮਾਇਨਾ ਰੱਖਦੀ ਆ ਤੁਹਾਡੀ ਜ਼ਿੰਦਗੀ ਸੌਖੀ ਕਰਨ ਵਾਸਤੇ। ਤੁਸੀਂ ਮਿਹਨਤ ਬਹੁਤ ਕਰਦੇ ਆ, ਇਹ ਗੱਲ ਮਾਇਨਾ ਨਹੀਂ ਰੱਖਦੀ। ਕੱਲੀ ਮਿਹਨਤ ਕਰਦੇ ਆ, ਇਹ ਗੱਲ ਮਾਇਨਾ ਨਹੀਂ ਰੱਖਦੀ। ਸਾਰੀ ਦਿਹਾੜੀ ਰੇੜੇ ਤੇ ਸਰੀਆ ਢੋਣ ਵਾਲਾ ਬੰਦੇ ਨਾਲੋਂ ਵੱਧ ਮਿਹਨਤ ਨਹੀਂ ਕਰਦਾ ਕੋਈ।
ਜੀ। ਕੋਈ ਨਹੀਂ ਕਰਦਾ, ਸਹੀ ਹੈ।
ਸਾਰੀ ਦਿਹਾੜੀ ਕਬਾੜ ਖਰੀਦਣ ਵਾਲੇ ਤੇ ਉਹ ਕਿਲੋ ਕਿਲੋ ਲੋਕਾਂ ਦੇ ਘਰਾਂ ਚੋਂ ਰੱਦੀ ਇਕੱਠੀ ਕਰਕੇ ਵੇਚਣ ਵਾਲੇ ਤੋਂ ਵੱਧ ਮਿਹਨਤ ਨਹੀਂ ਕਰਦਾ ਕੋਈ।
ਹੂੰ
ਸਾਰੀ ਦਿਹਾੜੀ ਗਲੀਆਂ ਦੇ ਵਿੱਚ ਫਿਰ ਕੇ ਸਬਜ਼ੀ ਵੇਚਣ ਵਾਲੇ ਤੋਂ ਵੱਧ ਮਿਹਨਤ ਨਹੀਂ ਕਰਦਾ ਕੋਈ। ਪਰ ਉਹ ਸਾਰੀ ਜ਼ਿੰਦਗੀ ਉਵੇਂ ਹੀ ਕਰ ਪਾਉਂਦਾ।
ਸਹੀ ਹੈ,
ਕਾਰਨ ਕੀ ਆ ਕਿ ਉਹਨੇ ਮਿਹਨਤ ਤਾਂ ਬਹੁਤ ਕੀਤੀ ਆ, ਪਰ ਕਿਤੇ ਨਾ ਕਿਤੇ ਉਹਨੇ ਉਸ ਜਗ੍ਹਾ ਤੇ ਮਿਹਨਤ ਕੀਤੀ ਆ ਜਿਹੜੇ ਜਿਹੜੀ ਜਗ੍ਹਾ ਤੋਂ ਅੱਗੇ ਉਹਨੂੰ ਨਹੀਂ ਤਰੱਕੀ ਮਿਲ ਸਕਦੀ। ਮਤਲਬ ਹਾਂ ਵੀ ਜਿੱਥੇ ਤੁਸੀਂ ਹੈਗੇ ਆ ਸਿੱਖਣ ਦੀ ਉਮਰ 'ਚ, ਉੱਥੇ ਘੱਟੋ ਘੱਟ ਕੰਮ ਨਾਲ ਯਾਰ, ਉਹ ਮਿਹਨਤ ਵਾਲਾ ਠੀਕ ਆ, ਬਸਰ ਵਾਲਾ ਨਾਲ ਕਰੀ ਚੱਲੋ, ਪਰ ਨਾਲ ਉਹ ਉਹ ਕੰਮ ਤੇ ਮਿਹਨਤ ਜ਼ਰੂਰ ਕਰੋ ਜਿਹੜਾ ਕੰਮ ਤੁਹਾਨੂੰ ਗਾਂਹ ਲਿਜਾ ਸਕਦਾ।
ਖੜਾ ਹੀ ਰਹਿੰਦਾ ਜੀ। ਜੀ। ਹੂੰ ਜਿਹਨੇ ਗਾਂਹ ਖਿੱਚਣਾ
ਹਾਂ, ਮੈਂ ਅੱਗੇ ਵੀ ਇੱਥੇ ਆਪਣੇ ਪਿਰਤੇ ਹੁਣੀ ਬੈਠੇ ਸੀ, ਮੈਂ ਉਦੋਂ ਵੀ ਗੱਲਾਂ ਕਰਦਾ ਸੀ ਬਈ ਮੈਂ ਤੇਰੇ ਨਾਲ ਵੀ ਗੱਲ ਕਰਦਾ ਸੀ ਵੀ ਬਹੁਤ ਵਾਰੀ ਨਾ ਅਸੀਂ ਕੀ ਕਰਦੇ ਹਾਂ, ਜਦੋਂ ਨਾ ਅਸੀਂ ਕੋਈ ਕੰਮ ਸਿੱਖਣ ਲੱਗਦੇ ਹਾਂ, ਅਸੀਂ ਮੰਨ ਲਾ ਯਾਰ ਅੰਗਰੇਜ਼ੀ ਕੋਈ ਸਿੱਖਣ ਲੱਗ ਗਏ, ਮੰਨ ਲਾ ਯਾਰ ਅਸੀਂ ਕੰਪਿਊਟਰ ਸਿੱਖਣ ਲੱਗ ਗਏ, ਮੰਨ ਲਾ ਅਸੀਂ ਸੌਫਟਵੇਅਰ ਸਿੱਖਣ ਲੱਗ ਗਏ, ਮੰਨ ਲਾ ਅਸੀਂ ਕੋਈ ਚੀਜ਼ ਡਿਵੈਲਪ ਕਰਨੀ ਸਿੱਖਣ ਲੱਗ ਗਏ, ਮੰਨ ਲਾ ਅਸੀਂ YouTube ਦਾ ਹੀ ਕੰਮ ਚਲਾਉਣ ਲੱਗ ਗਏ, ਮੰਨ ਲਓ ਅਸੀਂ Instagram ਹੀ ਚਲਾਉਣ ਲੱਗ ਗਏ।
ਜੀ। ਹੂੰ ਜੀ। ਹਾਂਜੀ ਹਾਂਜੀ ਜੀ।
ਅਸੀਂ ਉੱਤੇ ਦਸ, ਵੀਹ, ਤੀਹ, ਪੰਜਾਹ, ਸੌ ਅਟੈਂਪਟ ਕੀਤੇ, ਕੋਸ਼ਿਸ਼ਾਂ ਕੀਤੀਆਂ, ਚੰਗੀਆਂ ਕੀਤੀਆਂ, ਵਧੀਆ ਕੀਤੀਆਂ, ਉਹ ਫੇਲ ਗਈਆਂ।
ਫੇਲ ਗਈਆਂ, ਸਹੀ ਹੈ।
ਅਖੀਰ ਨੂੰ ਅਸੀਂ ਇੱਕ ਕੋਸ਼ਿਸ਼ ਆਖਰੀ ਕੀਤੀ, ਉਹ ਵੀ ਫੇਲ ਗਈ।
ਠੀਕ ਹੈ ਜੀ। ਹੂੰ ਹਾਂ,
ਉਸ ਤੋਂ ਬਾਅਦ ਅਸੀਂ ਬੰਦ ਕਰਤਾ।
ਅਸੀਂ ਮੰਨ ਲਿਆ ਕਿ ਇਹ ਸਾਡੀ ਆਖਰੀ ਆ, ਪਰ ਸੱਚੀ ਉਹ ਆਖਰੀ ਹੋਊਗੀ ਜੇ ਉਸ ਤੋਂ ਬਾਅਦ ਇੱਕ ਹੋਰ ਕਰ ਲਓ।
ਅੱਕ ਗਏ।
ਹੋ ਸਕਦਾ ਤੁਸੀਂ ਆਖਰੀ ਕਹਿ ਕੇ ਇੱਧਰ ਮੁੜਿਓ ਤੇ ਉਹ ਆਖਰੀ ਹੋਵੇ ਉਦੋਂ ਗਾਂਹ ਜਾਣ ਵਾਲੀ।
ਹੂੰ। ਉਹ ਆਖਰੀ ਪੌੜੀ, ਆਖਰੀ ਪੌੜੀ ਸੀ।
ਹਾਂ, ਮਤਲਬ ਜ਼ਰੂਰੀ ਨਹੀਂਗਾ ਯਾਰ, ਬਹੁਤ ਵਾਰ ਅਸੀਂ ਕਿਸੇ ਚੀਜ਼ ਨੂੰ ਆਖਰੀ ਮੰਨ ਕੇ ਇੱਧਰ ਮੁੜੇ ਆਉਂਦੇ ਆ ਤੇ ਉਹ ਆਖਰੀ ਦੀਵਾਰ ਤੋਂ ਅੱਗੇ ਜਾਣ ਵਾਲੀ ਹੁੰਦੀ ਹੈ।
ਹੂੰ। ਹੂੰ। ਹਾਂ, ਸਹੀ ਹੈ
ਤਾਂ ਜਿੱਥੇ ਜਾ ਕੇ ਮੈਂ ਆਮ ਸੱਚੀ ਮੈਂ ਆਪਦੇ ਜ਼ਿੰਦਗੀ ਦੇ ਤਜਰਬੇ ਚੋਂ, ਮੈਂ ਆਪਦੇ ਚਾਲੀ ਸਾਲ ਦੀ ਜ਼ਿੰਦਗੀ ਦੇ ਨਿਚੋੜ ਚੋਂ ਇਹ ਗੱਲ ਕਹਿ ਸਕਦਾ ਮੈਂ ਜ਼ਿੰਦਗੀ ਦੇ ਜਿਸ ਥਾਂ ਤੇ ਜਾ ਕੇ ਇਹ ਆਖਿਆ ਵੀ ਮੇਰੇ ਆਹ ਸਬਰ ਦੀ ਇੰਤਹਾ ਏ, ਇੱਥੇ ਮੇਰਾ ਸਬਰ ਟੁੱਟ ਸਕਦਾ, ਮੈਂ ਉੱਥੇ ਆਪਦੇ ਆਪ ਨੂੰ ਆਖਿਆ ਕਿ ਨਹੀਂ, ਇੱਕ ਘੰਟਾ ਹੋਰ, ਇੱਕ ਦਿਨ ਹੋਰ, ਉਹ ਸੱਚੀ ਫਾਇਦੇ 'ਚ ਗਿਆ।
ਜੀ। ਹੂੰ। ਠੀਕ ਹੈ ਜੀ। ਹੂੰ। ਇੱਕ ਟਰਾਈ। ਹਾਂ ਜੀ।
ਜਿੱਥੇ ਜਾ ਕੇ ਮੈਂ ਕਿਹਾ ਕਿ ਆਹ ਕੋਸ਼ਿਸ਼ ਮੇਰੀ ਆਖਰੀ ਆ, ਇਦੋਂ ਗਾਂਹ ਨਹੀਂ ਕਰੂੰਗਾ, ਉਦੋਂ ਬਾਅਦ ਮੈਂ ਆਪ ਨੂੰ ਆਖਿਆ ਕਿ ਨਹੀਂ, ਇੱਕ ਹੋਰ, ਉਹ ਸੱਚੀ ਕੰਧ ਤੋਂ ਪਾਰ ਗਈ ਆ।
ਹੂੰ। ਇੱਕ ਟਰਾਈ, ਲਾਸਟ ਚਾਂਸ ਆ ਜਿਹੜਾ।
ਹਾਂ, ਮਤਲਬ ਮੈਂ ਬਹੁਤ ਥਾਵਾਂ ਤੇ ਬਹੁਤ ਥਾਵਾਂ ਤੇ ਬਹੁਤ ਕੋਸ਼ਿਸ਼ਾਂ 'ਚ।
ਹੂੰ। ਜੀ।
ਇੱਕ ਵਾਰੀ ਮੈਂ ਤੇ ਵੱਡਾ ਬਾਈ ਇੱਥੇ ਨਾ ਆਹ ਸੂਆ ਘੜੀ ਆਈਏ, ਇੱਥੇ ਮੱਕੀ ਬੀਜੀ ਸੀ, ਪਹਿਲੀ ਵਾਰ ਮੱਕੀ ਬੀਜੀ ਜ਼ਿੰਦਗੀ ਤੇ ਇੱਥੇ ਢੱਠਾ ਆ ਗਿਆ, ਢੱਠਾ ਆ ਗਿਆ ਤੇ ਉਹ ਢੱਠਾ ਉਧਰੋਂ ਆਈ ਜਾਵੇ ਤੇ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਯਾਰ ਮੱਕੀ ਜ਼ਿੰਦਗੀ 'ਚ ਪਹਿਲੀ ਵਾਰ ਮੱਕੀ ਬੀਜੀ, ਮੈਂ ਕਿਹਾ ਮੱਕੀ ਖਾਊ, ਇਹਨੂੰ ਮੋੜੀਏ।
ਜੀ। ਹੂੰ। ਹੂੰ। ਜੀ।
ਅਸੀਂ ਮੈਂ ਤੇ ਬਾਈ ਦੋਨੇ ਜਣੇ ਮੋੜਨ ਗਏ, ਉਹ ਸਾਡੇ ਮਗਰ ਪੈ ਗਿਆ, ਉਹ ਮਾਰਦਾ ਸੀ, ਉਹ ਮਗਰ ਪੈ ਗਿਆ ਸੀ, ਭੱਜ ਕੇ ਬਚਾਈ ਜਾਣ।
ਜੀ। ਹਾਂਜੀ।
ਉਹ ਉਦੋਂ ਗਾਂਹ ਫਿਰ ਮੱਕੀ ਵੱਲ ਨੂੰ ਆਈ ਜਾਵੇ, ਮੈਂ ਫਿਰ ਬਾਈ ਨੂੰ ਆਖਿਆ, ਮੈਂ ਕਿਹਾ ਯਾਰ ਬਾਈ ਮੱਕੀ ਵੱਲ ਨੂੰ ਆਈ ਜਾਂਦਾ ਯਾਰ।
ਹਾਂਜੀ। ਹੂੰ।
ਤੇ ਉਹ ਅਸੀਂ ਫੇਰ ਗਏ, ਉਹ ਫਿਰ ਸਾਡੇ ਮਗਰ ਪੈ ਗਿਆ, ਫੇਰ ਭੱਜਿਆ।
ਜੀ। ਹਾਂ।
ਉਦੋਂ ਨੂੰ ਇੱਥੋਂ ਦੇ ਇੱਕ ਬੰਦਾ ਲੰਘਿਆ, ਉਹ ਕਹਿੰਦਾ ਇਹਦੇ ਨਾਲ ਪੰਗਾ ਨਾ ਲਿਓ, ਇਹ ਮਗਰ ਪੈ ਜਾਂਦਾ, ਬੰਦੇ ਨੂੰ ਢਾਹ ਲੈਂਦਾ, ਮਾਰ ਦੂਗਾ ਕਿਸੇ ਨੂੰ, ਬਹੁਤ ਮਾੜਾ ਢੱਠਾ ਇਹ।
ਜੀ। ਠੀਕ ਹੈ ਜੀ।
ਚਲੋ ਉਹ ਸਾਡੇ ਸਾਹਮਣੇ ਮੱਕੀ ਖਾਈ ਜਾਵੇ ਤੇ ਜਦੋਂ ਅਸੀਂ ਐਂ ਸਿਰ ਜਿਹਾ ਚੱਕਿਆ ਕਰਕੇ ਸੂਏ 'ਚ, ਉਹ ਸਾਨੂੰ ਬੜਕ ਵੀ ਮਾਰੇ।
ਹੂੰ।
ਮੈਂ ਵੱਡੇ ਬਾਈ ਨੂੰ ਆਖਿਆ ਕਿ ਯਾਰ ਆਪਾਂ ਇੱਕ ਕੋਸ਼ਿਸ਼ ਫੇਰ ਕਰੀਏ।
ਹੂੰ।
ਬਾਈ ਮੈਨੂੰ ਕਹਿੰਦਾ ਵੀ ਆਪਾਂ ਫਿਰ ਹੁਣ ਕੋਸ਼ਿਸ਼ ਬੰਦਿਆਂ ਵਾਲੀ ਕਰੀਏ, ਆਪਾਂ ਪਸ਼ੂ ਨਾਲ ਪਸ਼ੂਆਂ ਵਾਲੀ ਕੋਸ਼ਿਸ਼ ਨਾ ਕਰੀਏ।
ਜੀ।
ਆਪਾਂ ਕੀ ਕਰਦੇ ਆ ਕਿ ਇਹ ਇੱਕ ਟਾਈਮ ਇੱਕ ਬੰਦੇ ਦੀ ਮਗਰ ਪੈ ਸਕਦਾ, ਤਾਂ ਆਪਾਂ ਇੱਕ ਪਾਸੇ ਦੀ ਨਾ ਜਾਈਏ।
ਸਹੀ ਹੈ। ਹਾਂ।
ਅਸੀਂ ਸੋਟੀਆਂ ਚੱਕ ਲਈਆਂ ਤਾਂ ਅਸੀਂ ਸਾਹਮਣੇ ਰਹੇ, ਇੱਕ ਜਣਾ ਸਾਹਮਣੇ ਰਿਹਾ, ਉਹ ਸਾਹਮਣੇ ਵਾਲੇ ਬੰਦੇ ਵੱਲ ਨੂੰ ਪਿਆ, ਮਗਰਲੇ ਬੰਦੇ ਨੇ ਡਾਂਗ ਧਰਤੀ।
ਜੀ। ਹੂੰ। ਹੂੰ। ਹੂੰ।
ਜਦੋਂ ਉਹਨੇ ਸੋਚਿਆ ਕਿ ਮਗਰੋਂ ਕੋਈ ਮਾਰ ਰਿਹਾ, ਉਹ ਮਗਰਲੇ ਪਾਸੇ ਨੂੰ ਘੁੰਮਿਆ ਤਾਂ ਇਧਰੋਂ ਮੈਂ ਮਾਰੀ, ਉਹ ਮੇਰੇ ਵਾਲੇ ਪਾਸੇ ਨੂੰ ਘੁੰਮਿਆ, ਬਾਈ ਨੇ ਠੋਕੀ, ਬਾਈ ਵਾਲੇ ਪਾਸੇ ਨੂੰ ਘੁੰਮਿਆ, ਮੈਂ ਠੋਕੀ।
ਘੁੰਮਿਆ। ਹਾਂ, ਸਹੀ ਹੈ।
ਉਹ ਚਾਰ ਪੰਜ ਵਾਰੀ ਜਦੋਂ ਠੋਕੀ ਤੇ ਉਹਨੇ ਕਿਹਾ ਕਿ ਤਾਂ ਚਾਰ ਚੁਫੇਰੋਂ ਪੈਂਦੀਆਂ, ਉਹ ਭੱਜ ਲਿਆ ਭੱਜ ਲਿਆ।
<laughs> ਭੱਜ ਗਿਆ।
ਚੱਲ ਅਸੀਂ ਦੋਨੇ ਜਣੇ ਇਕੱਠੇ ਹੋ ਗਏ, ਅਸੀਂ ਪੰਜ ਸੱਤ ਕਿੱਲੇ ਉਹਨੂੰ ਲੰਘਾਇਆ।
ਹੂੰ।
ਤਾਂ ਕੀ ਸੀ ਕਿ ਉਹ ਆਖਰੀ ਕੋਸ਼ਿਸ਼ ਸੀਗੀ ਜਿਹੜੀ ਉਹ ਸਫਲ ਸੀਗੀ, ਹਨਾ।
ਉਹ ਪਾਰ ਗਏ। ਹੂੰ।
ਤੇ ਟੀਮ ਵਰਕ, ਕੰਮ ਕਰਨ ਦਾ ਤਰੀਕਾ, ਸਹੀ ਥਾਂ ਤੇ ਸਹੀ ਤਰੀਕੇ ਨਾਲ ਸਹੀ ਦਿਮਾਗ ਨਾਲ ਕੀਤੀ ਮਿਹਨਤ ਸਾਨੂੰ ਸਫਲਤਾ ਦਿੰਦੀ ਹੈ, ਹਨਾ।
ਸਹੀ ਆ। ਹੂੰ।
ਤਾਂ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਮਿਹਨਤ ਵੀ, ਮਿਹਨਤ ਤਾਂ ਹੁਣ ਉਹਨੂੰ ਅਸੀਂ ਇਕੱਠੇ ਜਾ ਕੇ ਵੀ ਕਰ ਰਹੇ ਸੀ, ਪਰ ਉੱਥੇ ਦਿਮਾਗ ਵੀ ਲਾਉਣ ਦੀ ਲੋੜ ਸੀ ਕਿ ਇਹ ਕਿਵੇਂ, ਇਹ ਇਹ ਮੁਸ਼ਕਲ ਨੂੰ ਹੈਂਡਲ ਕਿਵੇਂ ਕੀਤਾ ਜਾ ਸਕਦਾ।
ਹਾਂ, ਸਹੀ ਆ।
ਮਸਲਾ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਮਿਹਨਤ ਵੀ ਜੇ ਕਰਨੀ ਆ ਤਾਂ ਉਹਦੇ ਲਈ ਵੀ ਕੋਈ ਜਗ੍ਹਾ ਏ, ਕੋਈ ਥਾਂ ਏ, ਸਮੇਂ ਦੀ ਮੰਗ ਆ ਕਿ ਤੁਸੀਂ ਮਿਹਨਤ ਕਰਨੀ ਕਿੱਥੇ ਆ, ਤੁਸੀਂ ਕੋਸ਼ਿਸ਼ ਕਰਨੀ ਕਿੱਥੇ ਆ, ਤੁਸੀਂ ਜ਼ੋਰ ਲਾਉਣਾ ਕਿੱਥੇ ਆ।
ਸਹੀ ਸਹੀ ਟਾਰਗੇਟ ਆ। ਸਹੀ ਆ। ਹੂੰ
ਜੇ ਰਾਤ ਨੂੰ ਬਾਰਾਂ ਵਜੇ ਤੱਕ ਝਾਕਣਾ ਏ ਤਾਂ ਝਾਕਣਾ ਕਿਹੜੀ ਗੱਲ ਲਈ ਆ? ਰੀਲਾਂ ਸਾਰੇ ਸਕਰੋਲ ਕਰਦੇ ਆ, ਸਾਰੇ ਹਰ ਰੋਜ਼ ਵੀਡੀਓ ਦੇਖਦੇ ਆ, ਮੈਂ ਵੀ ਦੇਖਦਾ, ਮੈਂ ਵੀ ਆਪਦੇ ਚਾਰ ਤੋਂ ਪੰਜ ਘੰਟੇ ਵੀਡੀਓ ਸਕਰੋਲਿੰਗ ਤੇ ਲਾਉਣਾ, ਪਰ ਮੈਂ ਉਹ ਚਾਰ ਪੰਜ ਘੰਟਿਆਂ ਚੋਂ ਇੰਨਾ ਕੁ ਕੁਛ ਡਾਟਾ ਕੱਢ ਲੈਣਾ, ਇੰਨਾ ਕੁ ਡਾਟਾ ਕੱਢ ਲੈਣਾ ਜਿਹੜਾ ਕੱਲ੍ਹ ਨੂੰ ਵੀਡੀਓ ਬਣਾਉਣ ਵਾਸਤੇ ਮੇਰੇ ਲਈ ਕਾਫੀ ਹੁੰਦਾ।
ਹੂੰ ਜੀ।
ਵੀ ਮਤਲਬ ਮੈਂ ਇੰਨਾ ਕੁਛ ਉਹ 'ਚ ਪ੍ਰਾਪਤ ਕਰ ਲੈਣਾ।
ਹੂੰ, ਸਿੱਖਿਆ ਵੀ ਆ ਕੋਈ ਵਿੱਚ।
ਹਾਂ ਵੀ ਮਤਲਬ ਕੁਛ ਅਪਡੇਸ਼ਨ ਲੈ ਲੈਣੀ ਆ, ਰਾਜਨੀਤੀ ਦੀ ਅਪਡੇਸ਼ਨ ਲੈ ਲਈ, ਕ੍ਰਿਕਟ ਦੀ ਅਪਡੇਸ਼ਨ ਲੈ ਲਈ, ਹੋਰ ਲੈ ਲਈ, ਸੌ ਕੁਛ ਸੋਚਣਾ। ਜੇ ਆਪਣਾ ਇੱਧਰੋਂ ਟਕਵੰਜ ਬੰਦ ਹੋ ਗਿਆ ਯਾਰ, ਕ੍ਰਿਕਟ ਤੇ ਹੀ ਚਲਾ ਕੇ ਬਹਿ ਜਾਂਗੇ, ਪੋਡਕਾਸਟ ਹੀ ਚਲਾ ਲਾਂਗੇ, ਉਹ ਚਲਾ ਲਾਂਗੇ, ਮਤਲਬ ਆਪਦੇ ਕੰਮ ਲਈ ਸੌ ਰਾਹ ਕੱਢ ਕੇ ਰੱਖਣੇ ਆ ਹਰ ਰੋਜ਼, ਹਨਾ।
ਹੂੰ, ਸਹੀ ਸਹੀ ਆ।
ਤਾਂ ਕਹਿਣ ਤੋਂ ਭਾਵ ਇਹ ਆ ਵੀ ਹਰ ਰੋਜ਼ ਹੀ ਸਕਰੋਲਿੰਗ ਕਰਦੇ ਆ ਲੋਕ, ਤੇ ਉਹ ਚੋਂ ਬਹੁਤ ਸਾਰੇ ਹੋਣਗੇ ਜਿਹੜੇ ਉਹ ਚੋਂ ਆਹ ਚੀਜ਼ਾਂ ਕੱਢ ਲੈਂਦੇ ਆ, ਹਨਾ।
ਹੂੰ, ਸਹੀ ਗੱਲ ਆ।
ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਤੁਸੀਂ ਮਿਹਨਤ ਕਰਦੇ ਆ ਤਾਂ ਕਰਦੇ ਕਿਸ ਮਕਸਦ ਲਈ ਕਰਦੇ ਆ ਤੇ ਕਰਦੇ ਕਿੱਥੇ ਆ, ਇਹ ਗੱਲ ਬਹੁਤ ਮਾਇਨਾ ਰੱਖਦੀ ਸਫਲਤਾ ਦਾ।
ਹਾਂ, ਤੇ ਹੁਣ ਜੇ ਆਪਾਂ ਬਾਹਲੀਆਂ ਗੱਲਾਂ ਕਰੀਏ, ਬਾਹਲੀ ਲੰਬੀ ਹੋ ਜਾਣੀ ਵੀਡੀਓ।
ਕੋਈ ਗੱਲ ਨਹੀਂ, ਤੂੰ ਕਰ ਗੱਲਾਂ, ਆਪਣਾ ਟਾਈਮ ਆ, ਵੀਡੀਓ ਅਪਲੋਡ ਕਰ ਦਿਆਂਗੇ, ਦੇਖੀ ਉਹ ਦੇਖਣ ਵਾਲੇ ਦੇਖਣਗੇ, ਦੇਖਣਗੇ ਨਹੀਂ ਕੱਟ ਕੇ ਚਲੇ ਜਾਣਗੇ।
ਹਾਂ, ਨਹੀਂ ਸਹੀ ਹੈ।
ਪ੍ਰੀਤ ਔਖਾ ਤਾਂ ਆਪਾਂ ਬੰਦ ਕਰ ਦਿੰਦੇ। ਪ੍ਰੀਤ ਔਖਾ ਤੂੰ ਤੰਗ ਆ ਤੂੰ?
<laughs> ਕਿੰਨੇ ਕਿੰਨੇ ਮਿੰਟ ਦੀ ਹੋ ਗਈ ਪ੍ਰੀਤ? ਵੀਹ ਮਿੰਟ ਦੀ।
ਵੀਹ ਮਿੰਟ ਦੀ ਹੋ ਗਈ, ਬਹੁਤ ਆ, ਫਿਰ ਫਿਰ ਕਿਸ ਦਿਨ ਕੱਢ ਲਾਂਗੇ
ਕੋਈ ਨਹੀਂ, ਹਾਂ, ਹਫ਼ਤੇ 'ਚ ਇੱਕ ਪੋਡਕਾਸਟ ਆਇਆ ਹੀ ਕਰੂਗਾ।
ਆਪਾਂ, ਕਰ ਹੀ ਦਿਆ ਕਰਾਂਗੇ, ਕੋਈ ਮਸਲਾ ਨਹੀਂ।
ਹੁਣ ਹੋਰ ਵਿਸ਼ੇ ਤੇ ਨਵੇਂ ਤੇ ਆਵਾਂਗੇ, ਜਾਂ ਜਦੋਂ ਹਫ਼ਤੇ 'ਚ ਹੁਣ ਛੇ ਕੁ ਦਿਨ ਮੈਂ ਇੱਧਰ ਉੱਧਰ ਤੁਰਿਆ ਫਿਰਦਾ ਰਿਹਾ, ਮੈਂ ਮਿਹਨਤ ਕਰੂੰਗਾ, ਮੈਂ ਇੱਧਰ ਜੋ ਮੈਂ ਛੇ ਦਿਨਾਂ 'ਚ ਐਨਾਲਾਈਜ਼ ਕਰੂੰਗਾ, ਉਹ ਹੁਣ ਫੇਰ ਮੈਂ ਤੁਹਾਡੇ ਕੋਲ ਡਾਟਾ ਲੈ ਕੇ ਆਊਂ, ਭਾਈ ਆਹ ਆਇਆ ਇਹਦੇ 'ਚੋਂ।
ਹੂੰ ਹਾਂ ਹੂੰ ਦਰਸ਼ਕਾਂ ਤੇ ਮਾੜਾ ਜਿਹਾ ਕੈਮਰਾ ਪਾਸੇ, ਸਾਡੀ ਸਪੋਰਟਿੰਗ ਟੀਮ ਜਿਹੜੀ ਸਾਰੀ ਪਾਸੇ ਖੜੀ ਆ, ਜਿਹੜੀ ਸਾਰੀ ਸਪੋਰਟ ਕਰ ਰਹੀ ਹੈ ਸਾਨੂੰ, ਉਹਨਾਂ ਤੇ ਕੈਮਰਾ ਮਾਰਦੇ ਸਾਰੀ।
ਹਾਂ, ਸਹੀ ਹੈ
ਤੇ ਆਹ ਸਾਡੀ ਟੀਮ ਆ ਜਿਹੜੀ ਸਾਡੇ ਬਿਹਾਈਂਡ ਦਾ ਸੀਨ ਅੰਦਰ ਮਗਰ ਕੰਮ ਕਰ ਰਹੀ ਆ, ਸਾਰੀ ਟੀਮ ਆ ਜਿਹੜੀ ਖੜੀ ਆ। ਆ ਚਾਚਾ ਜੀ ਦਿਸ਼ਾ ਨਿਰਦੇਸ਼ ਕਰ ਰਹੇ ਆ, ਠੀਕ ਆ।
ਜੀ। ਹੂੰ,
ਵੱਡਾ ਬਾਈ ਆ ਜਿਹੜਾ ਉਹ ਉਸ ਕੰਪਿਊਟਰ ਤੇ ਲੱਗਿਆ ਵਾ ਨਾਲ ਦੀ ਨਾਲ, ਸਾਰਾ ਇਹਨਾਂ ਦਾ ਕੰਮ ਆ ਜਿਹੜਾ ਸਾਡਾ ਇਹ ਚੱਲੀ ਜਾਂਦਾ। ਆਹ ਸਾਡੀ ਜਿਹੜੀ ਟੀਮ ਆ ਬੈਕਗ੍ਰਾਉਂਡ ਵਧੀਆ ਬਣਾ ਕੇ ਦੇ ਰਹੀ ਆ ਸਾਨੂੰ, ਹਰੀ ਭਰੀ ਇੱਧਰਲੇ ਪਾਸੇ, ਹਨਾ, ਬੈਕਗ੍ਰਾਉਂਡ ਵਧੀਆ ਬਣਾਊਗੀ।
ਹਾਂ ਹਾਂ, ਪਿਛਲੇ ਪਾਸੇ ਸਹੀ ਹੈ
ਆਉਣ ਵਾਲੇ ਸਮੇਂ 'ਚ ਅਸੀਂ ਪੋਡਕਾਸਟ ਲੈ ਕੇ ਆਵਾਂਗੇ।
ਜੀ,
ਹੋ ਸਕਦਾ ਇੱਕ ਸਾਡਾ ਬੰਦਾ ਆਏ ਪਿਰਤਾ, ਉਹ ਮੈਂਬਰੀ 'ਚ ਖੜ ਰਿਹਾ, ਉਹਦਾ ਅਸੀਂ ਪੋਡਕਾਸਟ ਜਲਦੀ ਸਭ ਤੋਂ ਪਹਿਲਾਂ ਮੈਂ ਪੰਚਾਇਤੀ ਤੌਰ ਤੇ ਉਹਦਾ ਲੈ ਕੇ ਆਉਂਗਾ, ਉਹ ਵੀ ਲੈ ਕੇ ਆਵਾਂਗੇ।
ਉਹਨਾਂ ਦਾ ਹੋਊਗਾ ਜੀ।
ਜਿਉਂਦੇ ਰਹੋ,
ਹਾਂ, ਨਵੀਆਂ ਗੱਲਾਂ ਨਾ ਨਵੇਂ ਪੋਡਕਾਸਟ ਨਾਲ ਮਿਲਾਂਗੇ ਮਾਮਾ ਜੀ, ਧੰਨਵਾਦ।
ਜਿਉਂਦੇ।